ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਿਰ ਤੋਂ ਲੈ ਕੇ ਆ ਗਏ ਹਾਂ ਪਾਰਟੀ ਵੇਅਰ ਲੁੱਕ ਵਾਲੇ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਾਂ ਦੇ ਨਾਲ, ਕਢਾਈਆਂ ਵਾਲੇ ਦੁਪੱਟਿਆਂ ਵਾਲੇ ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਸੂਟਾਂ ਦੇ ਨਾਲ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਬਹੁਤ ਹੀ ਅਫੋਰਡੇਬਲ ਪ੍ਰਾਈਸ ਹੈ ਤੇ ਪਾਰਟੀ ਵੇਅਰ ਲੁੱਕ ਵਾਲੀਆਂ ਸਾਰੀਆਂ ਕਲੈਕਸ਼ਨਾਂ ਨੇ। ਸਾਰੇ ਸੂਟਾਂ ਦੇ ਰੰਗ ਤੇ ਪ੍ਰਿੰਟ ਬਹੁਤ ਹੀ ਸੋਹਣੇ ਨੇ ਤੇ ਬਿਲਕੁਲ ਇੱਕ ਵੱਖਰੀ ਜਿਹੀ ਆਈ ਹੈ ਕਲੈਕਸ਼ਨ ਇਸ ਵਾਰੀ। ਦੁਪੱਟੇ ਫੋਰ ਸਾਈਡਡ ਕੱਟ ਵਰਕ ਆਏਗਾ ਤੇ ਨਾਲ ਹੈਵੀ ਪੂਰੀ ਐਮਬ੍ਰੋਇਡਰੀ ਹੈਗੀ। ਦੁਪੱਟੇ ਦੇ ਵਿੱਚ ਵੀ ਐਮਬ੍ਰੋਇਡਰੀ ਹੈ, ਇਕੱਲੀ ਸਾਈਡਾਂ ਤੇ ਐਮਬ੍ਰੋਇਡਰੀ ਨਹੀਂ ਆਏਗੀ। ਤੇ ਪ੍ਰਾਈਸ ਇਹਦਾ ਰਹੇਗਾ ਸੱਤ ਸੌ ਨੱਬੇ ਰੁਪਏ। ਸੱਤ ਸੌ ਨੱਬੇ ਦੇ ਵਿੱਚ ਤੁਸੀਂ ਅੱਜ ਵਾਲੀਆਂ ਕਲੈਕਸ਼ਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ, ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਹੈ। ਪ੍ਰਿੰਟ ਵੀ ਬੜੇ ਤਰ੍ਹਾਂ ਦੇ ਨੇ, ਕਲਰ ਆਪਸ਼ਨ ਵੀ ਕਾਫੀ ਨੇ ਤੇ ਫੈਬਰਿਕ ਇੱਦਾਂ ਜਾਏਗਾ ਜਾਰਜਟ ਦੇ ਵਿੱਚ। ਜਾਰਜਟ ਦਾ ਪੰਜ ਮੀਟਰ ਦਾ ਤੁਹਾਨੂੰ ਆਲ ਓਵਰ ਸੂਟ ਮਿਲੇਗਾ ਤੇ ਨਾਲ ਕੱਟ ਵਰਕ ਹੈਵੀ ਐਮਬ੍ਰੋਇਡਰੀ ਵਾਲਾ ਦੁਪੱਟਾ ਮਿਲੇਗਾ, ਜਿਹੜਾ ਜਿਹਦੀ ਕਿ ਲੈਂਥ ਢਾਈ ਮੀਟਰ ਹੈ। ਬਿਲਕੁਲ ਨਵਾਂ ਪਾਰਟੀ ਵੇਅਰ ਕੰਸੈਪਟ ਹੈ ਇਹਦਾ। ਜਿਹੜਾ ਕੰਸੈਪਟ ਅਸੀਂ ਚੂਜ਼ ਕੀਤਾ ਪਾਰਟੀ ਵੇਅਰ ਹੈ, ਇਸ ਲਈ ਤੁਸੀਂ ਇਹਨਾਂ ਨੂੰ ਐਜ਼ ਵੈਡਿੰਗ ਵੀਅਰ, ਫੰਕਸ਼ਨ ਵਗੈਰਾ 'ਤੇ ਵੀ ਪਾ ਸਕਦੇ ਹੋ। ਬੜਾ ਸੋਹਣਾ ਸੂਟ ਲੱਗੇਗਾ। ਪੰਜ ਮੀਟਰ ਦਾ ਆਲ ਓਵਰ ਦਾ, ਪੂਰੇ ਵੱਡੇ ਬਾਰ ਦਾ। ਤੁਸੀਂ ਇਹਨੂੰ ਅਨਾਰਕਲੀ ਵਾਲਾ ਵੀ ਲੁੱਕ ਦੇ ਸਕਦੇ ਹੋ, ਜਿਵੇਂ ਦਾ ਵੀ ਤੁਸੀਂ ਚਾਹੁੰਦੇ ਹੋ ਇਹਨੂੰ ਲੁੱਕ ਦੇ ਸਕਦੇ ਹੋ। ਬਾਕੀ ਅਗਰ ਤੁਸੀਂ ਸੂਟ ਬਾਏ ਕਰਨਾ ਹੈ, ਕੋਈ ਵੀ ਕੁਐਰੀ ਕਰਨੀ ਹੈ, ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਕਿਸੇ ਵੀ ਕਲੈਕਸ਼ਨ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ, ਚਾਹੇ ਮੈਂ ਅੱਜ ਦੀ ਵੀਡੀਓ ਵਿੱਚ ਜੋ ਵੀ ਅਪਡੇਟਸ ਕੀਤੀਆਂ ਉਹਨਾਂ ਬਾਰੇ ਜਾਂ ਫਿਰ ਹੋਰ ਜੋ ਵੀ ਮੇਰੇ ਕੋਲ ਕਲੈਕਸ਼ਨਸ ਹੁੰਦੀਆਂ ਨੇ, ਜੋ ਵੀ ਕਮਿਊਨਿਟੀ 'ਤੇ ਜੋ ਵੀ ਸ਼ੋਰਟਸ ਵਗੈਰਾ ਅਪਡੇਟ ਕਰਦੀ ਉਹਨਾਂ ਦੇ ਬਾਰੇ, ਤਾਂ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ। ਅਗਰ ਤੁਸੀਂ ਡੇਲੀ ਦਾ ਸਟੇਟਸ ਦੇਖਣਾ ਹੈ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਹੋਰ ਸੂਟ, ਜਿਵੇਂ ਕਿ ਗਰਮੀਆਂ ਹੈ ਤੇ ਕਾਟਨ ਦੇ ਟਰੈਂਡ ਕਰ ਰਹੇ ਨੇ, ਤਾਂ ਤੁਸੀਂ ਮੈਨੂੰ ਆਪਣਾ ਨੇਮ ਐਂਡ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਸਟੇਟਸ 'ਤੇ ਅਪਡੇਟਸ ਆਉਂਦੀਆਂ ਨੇ ਉਹ ਬਹੁਤ ਜ਼ਿਆਦਾ ਹੁੰਦੀਆਂ ਨੇ, ਹਰ ਤਰ੍ਹਾਂ ਦੀਆਂ ਹੁੰਦੀਆਂ ਨੇ, ਹਰ ਰੇਂਜ ਵਾਲੀਆਂ ਹੁੰਦੀਆਂ ਨੇ। ਫਿਰ ਜਦ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ ਅਤੇ ਤੁਸੀਂ ਦੇਖਦੇ ਰਹੋਗੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਟਰੈਂਡੀ ਨੇ ਵੈਦਰ ਦੇ ਅਕੋਰਡਿੰਗਲੀ ਜਾਂ ਪਾਰਟੀ ਵੇਅਰ ਫੰਕਸ਼ਨਾਂ ਲਈ, ਜਾਂ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਜਿਹੜੇ ਉਹ ਟਰੈਂਡ ਕਰ ਰਹੇ ਨੇ। ਚਲੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.